ਵਾਈ-ਫਾਈ ਅਤੇ ਮੋਬਾਈਲ ਇੰਟਰਨੈਟ ਅੱਜ ਹਰ ਘਰ ਦਾ ਹਿੱਸਾ ਬਣ ਚੁੱਕੇ ਨੇ, ਪਰ ਇੱਕ ਸਵਾਲ ਅਕਸਰ ਉੱਠਦਾ ਹੈ ਕਿ ਰਾਤ ਨੂੰ ਸੌਂਦੇ ਸਮੇਂ ਵਾਈ-ਫਾਈ ਬੰਦ ਕਰ ਦੇਣਾ ਚਾਹੀਦਾ ਹੈ? ਦਿੱਲੀ ਐਨਸੀਆਰ ਦੀ ਯਸ਼ੋਦਾ ਮੈਡੀਕਲ ਹਸਪਤਾਲ ਦੀ ਡਾਕਟਰ ਦਿਵਿਆ ਜੋਤੀ ਕਹਿੰਦੀ ਹੈ ਕਿ ਸਿੱਧੇ ਤੌਰ ਉੱਤੇ ਕੋਈ ਸਬੂਤ ਨਹੀਂ ਹੈ ਕਿ ਵਾਈ-ਫਾਈ ਰਾਊਟਰ ਜਾਂ ਮੋਬਾਈਲ ਸਿਗਨਲ ਦਿਮਾਗ ਨੂੰ ਨੁਕਸਾਨ ਪਹੁੰਚਾਉਂਦੇ ਨੇ, ਪਰ ਕਿਉਂਕਿ ਇਹ ਇਲੈਕਟ੍ਰੋਮੈਗਨੈਟਿਕ ਫੀਲਡ ਉੱਤੇ ਨਿਰਭਰ ਹੁੰਦੇ ਨੇ, ਇਸ ਲਈ ਸਿਧਾਂਤਕ ਤੌਰ ਉੱਤੇ ਦਿਮਾਗ ਦੇ ਇੰਪਲਸ ਉੱਤੇ ਅਸਰ ਪਾ ਸਕਦੇ ਨੇ, ਖਾਸ ਕਰਕੇ ਰਾਤ ਦੇ ਸਮੇਂ ਜਦੋਂ ਸਾਡਾ ਸਰੀਰ ਰੈਸਟ ਅਤੇ ਸਲੀਪ ਸਾਈਕਲ ਦੇ ਵਿੱਚ ਹੁੰਦਾ ਹੈ। ਡਾਕਟਰ ਜੋਤੀ ਕਹਿੰਦੀ ਹੈ ਕਿ ਰਾਤ ਨੂੰ ਵਾਈ-ਫਾਈ ਬੰਦ ਕਰਨਾ ਚੰਗੀ ਨੀਂਦ ਲਈ ਮਦਦਗਾਰ ਸਾਬਿਤ ਹੋ ਸਕਦਾ ਹੈ, ਕਿਉਂਕਿ ਵੱਧ ਰੇਡੀਏਸ਼ਨ ਐਕਸਪੋਜ਼ਰ ਤੋਂ ਬਚਣਾ ਹੀ ਸੁਰੱਖਿਅਤ ਹੈ। ਪਰ ਉਹ ਇਹ ਵੀ ਸਾਫ਼ ਕਰਦੀ ਹੈ ਕਿ ਮੋਬਾਈਲ ਜਾਂ ਵਾਈ-ਫਾਈ ਤੋਂ ਨਿਕਲਣ ਵਾਲੀ ਰੇਡੀਏਸ਼ਨ ਬੈਕਗ੍ਰਾਉਂਡ ਰੇਡੀਏਸ਼ਨ ਦੇ ਮੁਕਾਬਲੇ ਕਾਫੀ ਘੱਟ ਹੁੰਦੀ ਹੈ। ਤਕਨੀਕੀ ਮਾਹਿਰ ਮੰਨਦੇ ਨੇ ਕਿ ਹੁਣ ਤੱਕ ਕੋਈ ਵੱਡਾ ਅਧਿਐਨ ਇਹ ਸਾਬਿਤ ਨਹੀਂ ਕਰ ਸਕਿਆ ਕਿ ਰਾਤ ਨੂੰ ਵਾਈ-ਫਾਈ ਚਾਲੂ ਰਹਿਣ ਦੇ ਨਾਲ ਸਿਹਤ ਨੂੰ ਨੁਕਸਾਨ ਹੁੰਦਾ ਹੈ, ਪਰ ਉਹਨਾਂ ਦੇ ਮੁਤਾਬਕ ਕਿਸੇ ਵੀ ਕਿਸਮ ਦੀ ਰੇਡੀਓ ਤਰੰਗ ਦਾ ਲੰਬੇ ਸਮੇਂ ਤੱਕ ਵੱਧ ਸੰਪਰਕ ਸਰੀਰ ਲਈ ਠੀਕ ਨਹੀਂ ਹੁੰਦਾ। ਮਾਹਿਰਾਂ ਦੀ ਸਲਾਹ ਹੈ ਕਿ ਜੇ ਤੁਸੀਂ ਚਿੰਤਤ ਹੋ ਤਾਂ ਰਾਊਟਰ ਨੂੰ ਸੌਣ ਵਾਲੇ ਕਮਰੇ ਤੋਂ ਬਾਹਰ ਰੱਖੋ ਜਾਂ ਬਿਸਤਰੇ ਤੋਂ ਦੂਰ ਰੱਖੋ, ਕਿਉਂਕਿ ਵਿਗਿਆਨਿਕ ਸਬੂਤ ਭਾਵੇਂ ਸਪਸ਼ਟ ਨਹੀਂ ਹਨ, ਪਰ ਸਾਵਧਾਨੀ ਹੀ ਸਭ ਤੋਂ ਵਧੀਆ ਚੋਣ ਹੋ ਸਕਦੀ ਹੈ। ਵਾਈ-ਫਾਈ ਅਤੇ ਮੋਬਾਈਲ ਇੰਟਰਨੈਟ ਅੱਜ ਹਰ ਘਰ ਦਾ ਹਿੱਸਾ ਬਣ ਚੁੱਕੇ ਨੇ, ਪਰ ਇੱਕ ਸਵਾਲ ਅਕਸਰ ਉੱਠਦਾ ਹੈ ਕਿ ਰਾਤ ਨੂੰ ਸੌਂਦੇ ਸਮੇਂ ਵਾਈ-ਫਾਈ ਬੰਦ ਕਰ ਦੇਣਾ ਚਾਹੀਦਾ ਹੈ? ਦਿੱਲੀ ਐਨਸੀਆਰ ਦੀ ਯਸ਼ੋਦਾ ਮੈਡੀਕਲ ਹਸਪਤਾਲ ਦੀ ਡਾਕਟਰ ਦਿਵਿਆ ਜੋਤੀ ਕਹਿੰਦੀ ਹੈ ਕਿ ਸਿੱਧੇ ਤੌਰ ਉੱਤੇ ਕੋਈ ਸਬੂਤ ਨਹੀਂ ਹੈ ਕਿ ਵਾਈ-ਫਾਈ ਰਾਊਟਰ ਜਾਂ ਮੋਬਾਈਲ ਸਿਗਨਲ ਦਿਮਾਗ ਨੂੰ ਨੁਕਸਾਨ ਪਹੁੰਚਾਉਂਦੇ ਨੇ, ਪਰ ਕਿਉਂਕਿ ਇਹ ਇਲੈਕਟ੍ਰੋਮੈਗਨੈਟਿਕ ਫੀਲਡ ਉੱਤੇ ਨਿਰਭਰ ਹੁੰਦੇ ਨੇ, ਇਸ ਲਈ ਸਿਧਾਂਤਕ ਤੌਰ ਉੱਤੇ ਦਿਮਾਗ ਦੇ ਇੰਪਲਸ ਉੱਤੇ ਅਸਰ ਪਾ ਸਕਦੇ ਨੇ, ਖਾਸ ਕਰਕੇ ਰਾਤ ਦੇ ਸਮੇਂ ਜਦੋਂ ਸਾਡਾ ਸਰੀਰ ਰੈਸਟ ਅਤੇ ਸਲੀਪ ਸਾਈਕਲ ਦੇ ਵਿੱਚ ਹੁੰਦਾ ਹੈ। ਡਾਕਟਰ ਜੋਤੀ ਕਹਿੰਦੀ ਹੈ ਕਿ ਰਾਤ ਨੂੰ ਵਾਈ-ਫਾਈ ਬੰਦ ਕਰਨਾ ਚੰਗੀ ਨੀਂਦ ਲਈ ਮਦਦਗਾਰ ਸਾਬਿਤ ਹੋ ਸਕਦਾ ਹੈ, ਕਿਉਂਕਿ ਵੱਧ ਰੇਡੀਏਸ਼ਨ ਐਕਸਪੋਜ਼ਰ ਤੋਂ ਬਚਣਾ ਹੀ ਸੁਰੱਖਿਅਤ ਹੈ। ਪਰ ਉਹ ਇਹ ਵੀ ਸਾਫ਼ ਕਰਦੀ ਹੈ ਕਿ ਮੋਬਾਈਲ ਜਾਂ ਵਾਈ-ਫਾਈ ਤੋਂ ਨਿਕਲਣ ਵਾਲੀ ਰੇਡੀਏਸ਼ਨ ਬੈਕਗ੍ਰਾਉਂਡ ਰੇਡੀਏਸ਼ਨ ਦੇ ਮੁਕਾਬਲੇ ਕਾਫੀ ਘੱਟ ਹੁੰਦੀ ਹੈ। ਤਕਨੀਕੀ ਮਾਹਿਰ ਮੰਨਦੇ ਨੇ ਕਿ ਹੁਣ ਤੱਕ ਕੋਈ ਵੱਡਾ ਅਧਿਐਨ ਇਹ ਸਾਬਿਤ ਨਹੀਂ ਕਰ ਸਕਿਆ ਕਿ ਰਾਤ ਨੂੰ ਵਾਈ-ਫਾਈ ਚਾਲੂ ਰਹਿਣ ਦੇ ਨਾਲ ਸਿਹਤ ਨੂੰ ਨੁਕਸਾਨ ਹੁੰਦਾ ਹੈ, ਪਰ ਉਹਨਾਂ ਦੇ ਮੁਤਾਬਕ ਕਿਸੇ ਵੀ ਕਿਸਮ ਦੀ ਰੇਡੀਓ ਤਰੰਗ ਦਾ ਲੰਬੇ ਸਮੇਂ ਤੱਕ ਵੱਧ ਸੰਪਰਕ ਸਰੀਰ ਲਈ ਠੀਕ ਨਹੀਂ ਹੁੰਦਾ। ਮਾਹਿਰਾਂ ਦੀ ਸਲਾਹ ਹੈ ਕਿ ਜੇ ਤੁਸੀਂ ਚਿੰਤਤ ਹੋ ਤਾਂ ਰਾਊਟਰ ਨੂੰ ਸੌਣ ਵਾਲੇ ਕਮਰੇ ਤੋਂ ਬਾਹਰ ਰੱਖੋ ਜਾਂ ਬਿਸਤਰੇ ਤੋਂ ਦੂਰ ਰੱਖੋ, ਕਿਉਂਕਿ ਵਿਗਿਆਨਿਕ ਸਬੂਤ ਭਾਵੇਂ ਸਪਸ਼ਟ ਨਹੀਂ ਹਨ, ਪਰ ਸਾਵਧਾਨੀ ਹੀ ਸਭ ਤੋਂ ਵਧੀਆ ਚੋਣ ਹੋ ਸਕਦੀ ਹੈ, ਕਿਉਂਕਿ ਵੱਧ ਰੇਡੀਏਸ਼ਨ ਐਕਸਪੋਜ਼ਰ ਤੋਂ ਬਚਣਾ ਹੀ ਸੁਰੱਖਿਅਤ ਹੈ।
ਪਰ ਉਹ ਇਹ ਵੀ ਸਾਫ਼ ਕਰਦੀ ਹੈ ਕਿ ਮੋਬਾਈਲ ਜਾਂ ਵਾਈ-ਫਾਈ ਤੋਂ ਨਿਕਲਣ ਵਾਲੀ ਰੇਡੀਏਸ਼ਨ ਬੈਕਗ੍ਰਾਉਂਡ ਰੇਡੀਏਸ਼ਨ ਦੇ ਮੁਕਾਬਲੇ ਕਾਫੀ ਘੱਟ ਹੁੰਦੀ ਹੈ। ਤਕਨੀਕੀ ਮਾਹਿਰ ਮੰਨਦੇ ਨੇ ਕਿ ਹੁਣ ਤੱਕ ਕੋਈ ਵੱਡਾ ਅਧਿਐਨ ਇਹ ਸਾਬਿਤ ਨਹੀਂ ਕਰ ਸਕਿਆ ਕਿ ਰਾਤ ਨੂੰ ਵਾਈ-ਫਾਈ ਚਾਲੂ ਰਹਿਣ ਦੇ ਨਾਲ ਸਿਹਤ ਨੂੰ ਨੁਕਸਾਨ ਹੁੰਦਾ ਹੈ। ਪਰ ਉਹਨਾਂ ਦੇ ਮੁਤਾਬਕ ਕਿਸੇ ਵੀ ਕਿਸਮ ਦੀ ਰੇਡੀਓ ਤਰੰਗ ਦਾ ਲੰਬੇ ਸਮੇਂ ਤੱਕ ਵੱਧ ਸੰਪਰਕ ਸਰੀਰ ਲਈ ਠੀਕ ਨਹੀਂ ਹੁੰਦਾ। ਮਾਹਿਰਾਂ ਦੀ ਸਲਾਹ ਹੈ ਕਿ ਜੇ ਤੁਸੀਂ ਚਿੰਤਤ ਹੋ ਤਾਂ ਰਾਊਟਰ ਨੂੰ ਸੌਣ ਵਾਲੇ ਕਮਰੇ ਤੋਂ ਬਾਹਰ ਰੱਖੋ ਜਾਂ ਬਿਸਤਰੇ ਤੋਂ ਦੂਰ ਰੱਖੋ, ਕਿਉਂਕਿ ਵਿਗਿਆਨਿਕ ਸਬੂਤ ਭਾਵੇਂ ਸਪਸ਼ਟ ਨਹੀਂ ਹਨ, ਪਰ ਸਾਵਧਾਨੀ ਹੀ ਸਭ ਤੋਂ ਵਧੀਆ ਚੋਣ ਹੋ ਸਕਦੀ ਹੈ।